ਯਾਰ, ਤੇਰਾ ਬੀਪੀ ਬਹੁਤ ਹਾਈ ਆ।
ਹਾਏ।
ਡਾਕਟਰ ਸਾਹਿਬ, ਇਹਨਾਂ ਨੂੰ ਛੱਡੋ, ਪਹਿਲਾਂ ਉਹਨਾਂ ਨੂੰ ਦੇਖੋ। ਦੇਖੋ, ਮਰੀਜ਼ ਕਿੰਨਾ ਜ਼ਖਮੀ ਹੋਇਆ ਵਾ।
ਬੈਠ ਕਾਕਾ, ਬੈਠ। ਕੀ ਗੱਲ ਹੋ ਗਈ ਕਾਕਾ? ਆ ਕਿੱਦਾਂ ਤੇਰੇ ਖੂਨ? ਐਕਸੀਡੈਂਟ ਹੋ ਗਿਆ?
ਨਹੀਂ ਜੀ।
ਮੂੰਹ ਖੋਲ ਗਾ। ਯਾਰ, ਤੇਰਾ ਇੱਕ ਨਹੀਂ, ਦੋ ਨਹੀਂ, ਤੇਰੇ ਤਿੰਨ ਦੰਦ ਟੁੱਟ ਗਏ। ਇਹ ਕਿੱਦਾਂ ਹੋ ਗਿਆ?
ਘਰ ਦੀ ਨੇ ਰੋਟੀ ਬੜੀ ਸਖਤ ਬਣਾਈ ਸੀ।
ਯਾਰ, ਤੂੰ ਮਨਾ ਕਰ ਦਿੰਦਾ, ਨਾ ਖਾਂਦਾ, ਕੋਈ ਜ਼ਬਰਦਸਤੀ ਸੀ?
ਮਨਾ ਹੀ ਕੀਤਾ ਸੀ, ਤਾਂ ਹੀ ਉਹਨਾਂ ਤੋਂ ਤਿੰਨ ਦੰਦ ਟੁੱਟੇ ਆ। ਮੇਰੀ ਗੱਲ ਸੁਣ ਤਿਤਲੀ।
ਹਾਂਜੀ, ਬੋਲੋ।
ਜਦੋਂ ਦਾ ਆਪਣਾ ਵਿਆਹ ਹੋਇਆ ਵਾ, ਜਿੱਥੇ ਜਾਂਦੇ ਆ ਸਾਰਾ ਸਮਾਨ ਤੂੰ ਮੈਨੂੰ ਚੁਕਵਾ ਦਿੰਨੀ ਆ। ਬੈਗ ਫੜਿਓ, ਪਰਸ ਫੜਿਓ, ਲਿਫਾਫਾ ਫੜਿਓ। ਮੈਨੂੰ ਬੰਦਾ ਸਮਝਿਆ ਕਿ ਖੋਤਾ ਸਮਝਿਆ ਤੂੰ?
ਮੈਂ ਤਾਂ ਵਿਆਹ ਵਾਲੇ ਦਿਨ ਤੋਂ ਹੀ ਸਮਝਿਆ, ਇਹ ਵੱਖਰੀ ਗੱਲ ਆ ਵੀ ਤੂੰ ਹੁਣ ਸਮਝਿਆ।
ਭਾਜੀ, ਚੂਹੇ ਮਾਰਨ ਵਾਲੀ ਦਵਾਈ ਹੈਗੀ ਆ?
ਦਵਾਈ ਦੇ ਦਾ ਮੈਂ। ਭਾਜੀ, ਦਵਾਈ ਤਾਂ ਹੈ ਨਹੀਂ, ਪਾਊਡਰ ਹੈਗਾ ਆ।
ਹੂੰ ਪਾਊਡਰ ਉਹਨਾਂ ਕੀ ਕਰਨਾ? ਉਹਨਾਂ ਦੀ ਕਿਹੜੀ ਪਿੱਤ ਨਿਕਲੀ ਆ? ਅੱਜ ਕਹਿੰਦੇ ਪਾਊਡਰ ਲੈ ਜਾ, ਕੱਲ ਨੂੰ ਕਹੋਗੇ ਪਰਫਿਊਮ ਲੈ ਜਾ।
ਹੇ ਸੂਰਜ ਭਗਵਾਨ, ਚੱਕ ਲੋ ਸੱਸ ਤੇ ਨਨਾਣ, ਮੈਂ ਬੜੀ ਪਰੇਸ਼ਾਨ, ਸੌਖੀ ਕਰ ਦਿਓ ਮੇਰੀ ਜਾਨ।
ਤਿਤਲੀ, ਕੀ ਕਰਦੀ ਪਈ ਆ?
ਮੈਂ ਸੂਰਜ ਦੇਵਤਾ ਦੀ ਪੂਜਾ ਕਰਦੀ ਆ।
ਇੱਧਰ ਲਿਆ, ਮੈਨੂੰ ਵੀ ਥੋੜੀ ਜਿਹੀ ਪੂਜਾ ਕਰ ਲੈਣ ਦੇ। ਹੇ ਸੂਰਜ ਦੇਵਤਾ ਭਗਵਾਨ, ਇਹਦੀ ਬੰਦ ਕਰ ਦਿਓ ਜ਼ਬਾਨ, ਮੈਂ ਇਹ ਤੋਂ ਦੁਖੀ ਬੜਾ ਪਰੇਸ਼ਾਨ।